ਮਾਣ ਰੱਖੀ ਆ ਤੁਸੀਂ ਮੈਂ ਨਾ ਰਾਜਪਾਲ ਸਿੰਘ ਜ਼ਿਲ੍ਹਾ ਐਡਵੋਕੇਟ ਅਸ਼ੋਕਨ ਦਾਸ ਤੋਂ ਕਿਹਾ ਤੇ ਦਾ ਜੀ ਅਸੀਂ ਅੱਜ ਇਸ ਕਰਕੇ ਬੁਲਾਈ ਆ ਕਿ ਟੀਮ ਇੰਕਸ ਭਗਤ ਬਾਜੂ ਵਾਲੇ ਇੱਕ ਇੱਕ ਸਿਆਸੀ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਤੇ ਮੈਂ ਬਹੁਤ ਜਲਦੀ ਬਟਾਲੇ ਚ ਫੇਰ ਆਵਾਂਗਾ ਉਹਨਾਂ ਦਾ ਡਾਇਰੈਕਟ ਇੰਡਾਇਰੈਕਟਲੀ ਮੇਰਾ ਮਤਲਬ ਇਹ ਸੀ ਕਿ ਮੈਂ ਉੱਥੇ ਜ਼ਿਲ੍ਹਾ ਬਣਾ ਦੇ ਪਾਸੇ ਆਵਾਂਗਾ ਜ਼ਿਲ੍ਹਾ ਕਿ ਸਾਡੀ ਬਾਰੂਸੇ ਵਾਲੇ ਬੁਲਾਉਦਾ ਆ ਅਬਦੁੱਲਾ ਖੱਲਿਆ ਅਲਲ ਬਸਾ ਬੋਟਲੇ ਆਕੇ ਸਾਡੀ ਬਾਹਰ ਉਹਦੀ ਹੜਤਾਲ ਤੇ ਬੈਠ ਗਈ ਆ ਕਿਉਂਕਿ ਜਿਹੜਾ ਚੀਬੀਟਸਰ ਸਾਹਿਬ ਨੇ ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੀ ਜ਼ਿਲ੍ਹੇ ਵਿੱਚ ਤਰਤੀ ਮਚਾ ਦਿੱਤੀ ਆ ਜਿਹਦੇ ਨਾਲ ਸਾਡੀ ਬਾਰਿਸ਼ ਬੜੀ ਆ ਇਸ ਔਖੀ ਹੋ ਗਈ ਆ ਵੀ ਇਹ ਮਾਨ ਸਾਹਿਬ ਕੀ ਕਰ ਰਹੇ ਨੇ ਜਦ ਕਿ ਸਾਰਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ ਉਹਨੂੰ ਹੋਰ ਛੋਟਾ ਕਰ ਰਹੇ ਨੇ ਸਾਡੀ ਬਾਰਿਸ਼ ਦੇ ਰੋਸ ਵਿੱਚ ਅੱਜ ਇਹ ਹਰ ਹਾਲ ਪਿਆ ਜੰਡੀਆਂ ਵੀ ਚੱਲਦੀ ਪਈਆਂ ਰਾਜਨੀਤੀ ਰੋਟੀਆਂ ਸੇਕਣ ਵਾਸਤੇ ਪਾਰਟੀਆਂ ਜਿਲੇ ਨੂੰ ਤੋੜਦੀਆਂ ਨਹੀਂ ਪਈਆਂ ਕਿ ਆਪਣੇ ਰਾਜ ਨੂੰ ਰੋਟੀਆਂ ਸੇਕੀ ਜਾਣ ਇਹ ਤੁਹਾਡੇ ਗੱਲ ਨਾਲ ਕੋਸਾ ਹੱਕ ਵਾਕ ਸਹਿਮਤ ਵੀ ਆ ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ ਅਸੀਂ ਨਾ ਸੀਰੀਅਸ ਨਹੀਂ ਲੈ ਸਕਦੇ ਕਿਉਂਕਿ ਅੱਗੇ ਵੀ ਅਸੀਂ ਤੱਕ ਕੀਤਾ ਇਹਨਾਂ ਨੇ ਪਠਾਨਕੋਟ ਵਿੱਚ ਮਾਰਦਾ ਸਾਡਾ ਲੋ ਅਲੱਗ ਕਰ ਦਿੱਤਾ ਜੋ ਸਾਡਾ ਪਾਰਟ ਪਾਰਸਲ ਹੁੰਦਾ ਗਦਾਫੜ ਦਾ ਉਹ ਹੁਣ ਭੱਜਦੇ ਗਿਆ ਵਾ ਪਰ ਹੁਣ ਉਥੇ ਇੰਨਾ ਖਰਚਾ ਹੋ ਰਿਹਾ ਉਹ ਮਰ ਉਹ ਜਿਹੜਾ ਉਹਨਾਂ ਤਾਂ ਵਪਾਰੀ ਵਰਗੇ ਬੜਾ ਦੁਖੀ ਆ ਉੱਥੇ ਦੇ ਐਡਵੋਕੇਟ ਵੀ ਬੜੇ ਦੁਖੀ ਆ ਉੱਥੇ ਤਾਂ ਕੰਮ ਹੀ ਖਤਮ ਹੋ ਗਿਆ ਉਹ ਖੁਦ ਚਾਹਦੇ ਵੀ ਇਹ ਬਹੁਤ ਗਲਤੀ ਕਰਦੇ ਰਹੀ ਆ ਨੁਕਸਾਨ ਕੀ ਆ ਜੇ ਜੇ ਇਦਾਂ ਹੁੰਦਾ ਤਾਂ ਫਿਰ ਨੁਕਸਾਨ ਕੀ ਹੁੰਦਾ ਨੁਕਸਾਨ ਇਹ ਹੀ ਆ ਕਿ ਗੌਰਮੈਂਟ ਦਾ ਐਕਸਟਰਾ ਬਰਡਨ ਪੈਣਾ ਉਹੀ ਡਿਸਟ੍ਰਿਕਟ ਦਾ ਜਿਹਾ ਸਾ ਵੈਸੇ ਜਿਹੜਾ ਕੰਮ ਕਰਦੇ ਪਏ ਨੇ ਉਸੇ ਤਰ੍ਹਾਂ ਦੇ ਉਚਾਰੇ ਬਟਾਲੇ ਦਾ ਵੀ ਕੰਮ ਕਰਦੇ ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ ਫਿਰ ਡੀਸੀ ਵੱਖਰਾ ਨਾ ਕਰੇ ਪਹਿਲੇ ਆ ਬੜਾ ਜਿਹਾ ਵੱਖਰਾ ਖਰਾ ਪਏਗਾ ਨੋਕਰੀਆਂ ਵਕਰੀਆਂ ਦੇ ਅਲੱਗ ਸਰਕਾਰ ਤੇ ਬਹੁਤ ਜ਼ਿਆਦਾ ਐਕਸਟਰਾ ਖਰਚਾ ਪਾਇਆ ਰਿਹਾ ਕੋਈ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ ਜਦ ਕਿ ਇਹ ਹੀ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਉਹ ਜਿਆਦਾ ਖਰਚਾ ਪਾ ਤਾ ਕੋਈ ਗੱਲ ਬੰਦ ਹੀ ਨਹੀਂ ਮੇਰੇ ਮੰਗ ਲੋਕੇ ਨੂੰ ਸੋਪਿਆ ਤੁਸੀਂ ਹੋਣਾ ਅਸੀਂ ਬਾਕਬਰ ਤਾਂ ਸਿਰ ਡੀਸੀ ਸਾਹਿਬ ਨੂੰ ਦੇਿਆ ਤੇ ਤੁਹਾਡੇ ਆਪਣੇ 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 ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ ਲੇਕਿਨ ਮੈਂ ਬੜੇ ਗਾਵੇ ਲਹੂ ਲੱਗਾ ਇੱਕ ਹੱਦਲ ਫਾਰਮ ਵੀ ਵਾਦੀ ਜਾਣੀ ਹੈ ਜੇ ਵਟਾ ਲੈ ਜਾਂਗੇ ਕਿੱਥੇ ਯਾਰ ਗਦਾਫੜਾ ਇਹ ਜਨਤਾ ਦੀ ਖਦਰਫਰੀ ਬਹੁਤ ਬਾਈ ਇਹ ਉਹਨੇ ਕਹਿੰਦੇ ਮਿਲ ਗਿਆ ਪਟਾਲੇ ਦੇ ਲੋਕ ਨੇ ਜਿਹੜੇ ਡੇਰ ਬਣਾਣਗੇ ਤੈਨੂੰ ਲੋਕ ਨੇ ਉਹ ਇੱਥੇ ਆਉਣਾ ਪੈਂਦਾ ਵਾ ਇੱਥੇ ਵੱਧ ਖਾਜੀ ਇੱਕ ਵਾਰੀ ਹੁੰਦੀ ਹੈ ਬਟਾਲੇ ਜਿਹੜੀ ਘਟ ਹੋਏਗੀ ਨਹੀਂ ਕੋਈ ਐਦਾ ਕੋਈ ਗੱਲ ਨਹੀਂ ਅੱਜ ਕੱਲ ਸਾਰਾਂ ਦਾ ਵੀ ਟ੍ਰਾਂਸਪੋਰਟੇਸ਼ਨ ਰੈਡੀ ਹੋ ਗਈ ਹੈ ਕਿ ਲੋਕਾਂ ਦੀ ਦਵਾਈ ਕੋਈ ਨਹੀਂ ਹੈਗੀ ਮੈਨੂੰ ਕੋਈ ਬੰਦਾ ਦੱਸ ਦੇ ਅਸੀਂ ਡਿਮਾਂਡ ਕਰਦੇ ਹਾਂ ਜਿਲ੍ਹਾ ਬਖਰ ਬਣਾਇਆ ਇੱਕ ਚੰਦ ਬੰਦਿਆਂ ਦਾ ਕੋਈ ਡਿਵਾੜਾ ਜਨਤਾ ਦੀ ਤਾਂ ਕਵਾਜ ਹੀ ਨਹੀਂ ਵੀ ਜਿਲ੍ਹਾ ਬਖਰੇ ਬਣਾਓ ਜੇਕਰ ਨਹੀਂ ਕੋਈ ਸਮਾਈ ਹੁੰਦੀ ਤਾਂ ਫੇਰ ਕਲਾ ਕੀ ਰਹੇਗਾ ਜੇ ਨਹੀਂ ਸੁਣਵਾਈ ਹੋਈ ਅਸੀਂ ਹਟਾਓ ਕੰਟੀਨਿਊ ਰੱਖ ਮਸੀਂ ਸਾਡੇ ਇਹੀ ਹੋਏ ਕਿ ਜਿਲ੍ਹਾ ਨਾਮ ਬਣੇ ਬਖਾ ਲਾਸਾ ਆਪਣਾ ਬਣੇ ਜੇ ਆਪਣੇ ਇਹੀ ਜੇ ਜੋ ਮੇਰੀ ਬਾਖ ਫੈਸਲਾ ਕਰੇਗੀ ਉਹਦਾ ਨਾਲ ਮੈਂ ਸਹਿਮਤ ਹੋਵਾਂਗਾ ਠੀਕ ਹੈ ਅੱਜ ਆਪਣਾ ਕੀ ਡਿਜਾਇਨਸ਼ਨ ਹੈ ਜੀ ਦਾ ਨਾਮ ਹਰਪਾਲ ਸਿੰਘ ਗਿੱਲ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵਰਦਾਸੇ ਕੋ ਕੀ ਅੱਜ ਇਹ ਪ੍ਰੈਸ ਕਾਨਫਰੰਸ ਦਾ ਮਕਸਦ ਕੀ ਹੈ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਆਪਣਾ ਲਾਸਟ ਵੀਕ ਇੱਥੇ ਆਈ ਸੀਗੇ ਬਟਾਲੇ ਤਸਵੀਰ ਕੰਪਲੈਕਸ ਦਾ ਉਦਘਾਟਨ ਕਰਨ ਤੇ ਉੱਥੇ ਉਹਨਾਂ ਨੇ ਇੱਕ ਇਰੈਲੇਵੈਂਟ ਜੀ ਸਟੇਟਮੈਂਟ ਦਿੱਤੀ ਹੈ ਕੀ ਮੈਨੂੰ ਬਟਾਲੇ ਬਾਰ-ਬਾਰ ਆਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ ਬਾਹਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੋ ਕਿ ਬਿਲਕੁਲ ਇਰ ਰੈਲੇਵੈਂਟ ਹੈ ਨਵਾਂ ਜ਼ਿਲ੍ਹਾ ਬਣਾਉਣ ਦੀ بجائے ਤੁਸੀਂ ਗਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ ਜਦ ਕਿ ਇੱਥੇ ਆਲਰੇਡੀ ਸਾਡੀਆਂ ਏਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ ਉਹ ਖੰਡਰ ਹੋ ਜਾਣਗੀਆਂ ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਤਾਂ ਇੱਥੇ ਕੁਝ ਨਹੀਂ ਰਹਿ ਜਾਏਗਾ ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ ਆਲਰੇਡੀ ਸਾਡੇ ਕੋਲ 2011 ਦੇ ਵਿੱਚ ਨਾ ਪਠਾਨਕੋਟ ਅਲੱਗ ਕੀਤਾ ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਤੱਬ ਵੀ ਉਹ ਅੱਜ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈਆ ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ ਇੰਨੀਆਂ ਬਿਲਡਿੰਗਾਂ ਇੰਨਾ ਖਰਚਾ ਕੀਤਾ ਤੇ ਜੇ ਇਹ ਖਰਚਾ ਕਰਨ ਦੇ ਬਾਵਜੂਦ ਜੇ ਉਹ ਬੁਣਾਣੀ ਫਿਰ ਇੱਥੇ ਖਰਚਾ ਕਰਨ ਦੀ ਕਿਸ ਸਰਕਾਰ ਨੂੰ ਲੋੜ ਸੀਗੀ ਬਿਲਕੁਲ ਠੀਕ ਹੈ ਕੋਈ ਲੋੜ ਨਹੀਂ ਕੋਈ ਲੋਪਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ ਜਦਕਿ ਇੱਥੇ ਕਈ 100 ਕਰੋੜ ਖਰਚ ਕੇ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ ਆਪਣਾ ਡੀਏਸੀ ਕੰਪਲੈਕਸ ਆ ਕਈ 100 ਕਰੋੜ ਖਰਚ ਕੇ ਇੱਥੇ ਇਨਾ ਸਟੇਟ ਹੋਰ ਡੈਟ ਡਿਡਨ ਹੋ ਜਾਏਗੀ ਹੋਰ ਜਿਆਦਾ ਬੋਝ ਪਏਗਾ ਵਿੱਤੀ ਬੋਝ ਪਏਗਾ ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਵਿਦ ਡੈਟ ਤੁਸੀਂ ਕਿਸ ਤਰ੍ਹਾਂ ਦਾ ਹੁਣ ਆਪਣਾ ਰੋਸ਼ ਪ੍ਰਦਰਸ਼ਨ ਕਰ ਰਹੇ ਹੋ ਜਾਂ ਕਿ ਅਗਲੀ ਰਣਨੀਤੀ ਕੀ ਹੈਗੀ ਹੈ ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਆ ਵਰਕਅਪ ਸਟੇਨ ਕੀਤਾ ਹੈ ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ ਪੋਲਿਟੀਕਲ ਪਾਰਟੀਆਂ ਲੋਕਲ ਲੀਡਰਸ ਉਹਨਾਂ ਨਾਲ ਮਿਲ ਕੇ ਅੱਗੇ ਦੀ ਵੀ ਹੁੰਦ ਬੰਦੀ ਤਰ੍ਹਾਂ ਕਿੰਨੇ ਕਿੰਨੇ ਮੰਗ ਪਤੇ ਦੇ ਗਏ ਫਿਲਹਾਲ ਤੇ ਅਸੀਂ ਆਪਣੇ ਸੈਸ਼ਨਰ ਸਾਹਿਬ ਨੂੰ ਵਰਕਅਪ ਸਟੇਟ ਦਾ ਰੈਜ਼ੋਲੂਸ਼ਨ ਦੇ ਕੇ ਆਏ ਆ ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਚੀਫ ਸਕੱਟਰੀ ਸਾਹਿਬ ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਵੀ ਉਡੀਕ ਕਰਦੇ ਜੀਸ ਸਿੰਘ ਪਰਾ ਮੈਂਬਰ ਪਾਸ ਗੁਰਦਾਸਪੁਰ ਅੱਜ ਜਿਹੜੀ ਸਾਡੀ ਬਾਲੂਛੀ ਕੁਦਾਸਪੁਰ ਨੇ ਹੜਤਾਲ ਕੀਤੀ ਹੈ ਇਹ ਮੁਖਮਤੀ ਸਾਹਿਬ ਬਟਾਲੇ ਵਿੱਚ ਕੋਈ ਬਿਆਨ ਦੇਗੇ ਬਾਲੂਛੀਆਂ ਨੇ ਕਹਿਣ ਕਿ ਬਟਾਲੀ ਨੂੰ ਇਹ ਬਟਾਲੇ ਨੂੰ ਛੇਤੀ ਜਿਲ੍ਹਾ ਬਣਾਇਆ ਜਾਵੇ ਜਦੋਂ ਕਿ ਬਟਾਲੇ ਜਿਲ੍ਹਾ ਬਣਾਉਣ ਦੀ ਕੋਈ ਤੁਕ ਨਹੀਂ ਜਦੋਂ ਕਿ ਇਹ ਜ਼ਿਲ੍ਹਾ ਬਹੁਤ ਪੁਰਾਣਾ ਵਾ ਜਿਹਦੇ ਵਿੱਚ ਬਿਫੋਰ ਪਾਰਟੀਸ਼ਨ ਚੜ੍ਹਗਾਸੀ ਰਹਿੰਦੀ ਸੀਗੀ ਬਟਾਲਾ ਸੀ ਪਠਾਨਕੋਟ ਸੀ ਸੈਂਟਰਲ ਪਲੇਸ ਸੀ ਅੱਜ ਵੀ ਸੈਂਟਰਲ ਪਲੇਸ ਹੈ ਹੁਣ ਟਰਾਂਸਫਰਸ਼ਨ ਸਾਧ ਇਹਨੇ ਵਧ ਗਏ ਨੇ ਕਿ ਕੋਈ ਅਸੀਂ ਲੋੜ ਨਹੀਂ ਬਟਾਲਾ ਇੱਥੋਂ ਵੀ 25 ਕਿਲੋਮੀਟਰ ਦਾ ਫਾਸਲਾ ਸਾਦਾ ਮੋਰਓਵਰ ਇੱਕ થી ਲੋਕਾਂ ਦੀ ਕੋਈ ਖੱਜਲ-ਖਵਾਰੀ ਨਹੀਂ ਇੱਥੇ ਸਿਰਫ ਐਪੀਡ ਵਰਕ ਆਉਦਾ ਜਿਹਦੇ ਵਿੱਚ ਕੋਈ ਟ੍ਰਾਇਲ ਨਹੀਂ ਹੁੰਦਾ ਕੋਈ ਗਵਾਈ ਨਹੀਂ ਹੋਣੀ ਹੁੰਦੀ ਨਾ ਲੋਕਾਂ ਦੀ ਡਿਮਾਂਡ ਹੈ ਸਿਰਫ ਐਪੀਟਿਕਲ ਇਸ਼ੂ ਵਾਲਾ ਲੋਕਾਂ ਤੇ ਅਨਸੈਸਰੀ ਬੋਝ ਪਾਉਣਾ ਜਿੰਨੇ ਜਿਹੜੇ ਨਵੇਂ ਪਹਿਲਾਂ ਬਣੇ ਨੇ ਉਹਨਾਂ 'ਚ ਜੇ ਪੂਰਾ ਇਨਫਰਾਸਟ੍ਰਕਚਰ ਸਰਕਾਰ ਦੇ ਨਹੀਂ ਸਕੀ ਤੇ ਜੇ ਪਟਾਰ ਜਿਲ੍ਹਾ ਬਣਦਾ ਇੱਕ ਆਮ ਲੋਕਾਂ ਤੇ ਬੋਝ ਪਵੇਗਾ ਦੂਸਰਾ ਸਰਕਾਰ ਨਵਾਂ ਜਿਲ੍ਹਾ ਬਣਾਉਣ ਦੀ ਬਜਾਏ ਜਿਹੜੇ ਸਾਡੇ ਬੇਜ਼ਗਰ ਨੌਜਵਾਨ ਨੇ ਸਾਰੇ ਮਹਿਕਮੇ ਖਾਲੀ ਹੋ ਗਿਆ ਸਟਾਫ ਦੀ ਘਾਟ ਆ ਉਹ 'ਚ ਨਵੀਂ ਭਰਤੀ ਕਰੇ ਨਾ ਕਿ ਨਵਾਂ ਜਿਲ੍ਹਾ ਬਣਾ ਕੇ ਕੋਰੋਨਾ ਦਾ ਖਰਚਾ ਦੇ ਕੇ ਹਰ ਮੰਦ ਤੇ ਬਿਲਡਿੰਗਾਂ ਤੇ ਵਾਧੂ ਖਰਚਾ ਕਰਕੇ ਲੋਕਾਂ ਤੇ ਬੋਝ ਨਾ ਪਾਵੇ ਜਿਨੇ ਤੀ ਤੱਕ ਇਸ ਸਰਕਾਰ 'ਸਾਨੂੰ ਵਿਸ਼ਵਾਸ ਨਹੀਂ ਦਵਾਉਂਦੇ ਕਿ ਜਿਲੇਵੜੀ ਮੰਗ ਜਿਹੜੀ ਬੇਬੁਨਿਆਦ ਦਾ ਜਿਹੜਾ ਨਹੀਂ ਬਣਾਇਆ ਜਾਵੇਗਾ ਅਸੀਂ ਆਪਣੀ ਬਾਲੋ ਸੰਘਰਸ਼ ਤੇਜ਼ ਕਰਾਂਗੇ ਤੇ ਸਰਕਾਰ ਦੇ ਕੰਨਾਂ ਤੱਕ ਗਰਜ ਚਾਵਾਂਗੇ ਕਿ ਤੁਹਾਨੂੰ ਕੋਈ ਸਿਆਸੀ ਲਾਹਾ ਨਹੀਂ ਹੋਣਾ ਤੇ ਲੋਕਾਂ ਦੇ ਅਨ ਸਿਆਸੀ ਬੋਝ ਨਾ ਪਾਓ ਬਾਅਦ ਚ ਬਹੁਤ ਸਖੂਦ ਜਿਹੜੀਆਂ ਗੁਰਦਾਸਪੁਰ ਦੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਲੋਕ ਲੀਡਰ ਨੇ ਉਹ ਵੀ ਇਸ ਗੱਲ ਤੋਂ ਹਤਾਸ਼ ਨੇ ਕਿ ਸਰਕਾਰ ਦੇ ਜਿਹੜੇ ਬਿਆਨ ਦਿੱਤਾ ਮੋਕਨ ਸਾਹਿਬ ਨੇ ਇਹ ਬੇਤੁਕਾ ਇਹ ਗੱਲ ਬਿਲਕੁਲ ਨਹੀਂ ਹੋਣੀ ਚਾਹੀਦੀ ਗੁਰਦਾਸ ਜ਼ਿਲ੍ਹਾ ਬਿਲਕੁਲ ਅੱਗੇ ਸੀਮਤ ਬਹੁਤ ਹੋ ਗਿਆ ਜਦੋਂ ਕਿ ਹੁਣ ਨਵੇਂ ਲਿਪਾਉਣ ਦੀ ਕੋਈ ਤਕ ਨਹੀਂ ਜਾਂਦੀ ਸਾਡੀ ਇਹ ਡਿਮਾਂਡ ਹੈ ਕਿ ਮੁਖੀ ਸਾਹਿਬ ਇਹ ਆਪਣਾ ਬਿਆਨ ਦੇਣ ਕਿ ਐਸਾ ਕੁਝ ਨਹੀਂ ਬਣਾਇਆ ਜਾਏਗਾ ਅਦਰਵਾਈਜ਼ ਬਾਹਰ ਆਪਣਾ ਸੰਘਰਸ਼ ਨਾਲ ਹੋਰ ਆਪਣੇ ਲੈਕ ਜੁਨੀਅਨ ਇਹੋ ਤੇਜ਼ ਕਰੇਗੀ ਮੈਂ ਪ੍ਰਦੀਪ ਬਾੜ ਐਕਸ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਗੁਰਦਾਸਪੁਰ ਦਾ ਹੈ ਮੇਰੇ ਤੋਂ ਪਹਿਲਾਂ ਜਿਹੜੇ ਬੱਲਾ ਪ੍ਰਧਾਨ ਜੀ ਨੇ ਗੁਰਾਇਤ ਸਾਹਿਬ ਨੇ ਸਾਰੇ ਡੀਟੇਲ ਚ ਤੁਹਾਨੂੰ ਸਾਰਾ ਕੁਝ ਦੱਸਤਾ ਸਿਰਫ ਸਾਡਾ ਮਸਲਾ ਹੈ ਉਹ ਕਿ ਸਿਰਫ ਪੋਲਿਟੀਕਲ ਮਾਇਲੇ ਲਈ ਲੈਣ ਲਈ ਉੱਥੇ ਦੇ ਲੋਕਲ ਐਮਐਨਏ ਲੋਕਲ ਜਿਹੜੇ ਲੀਡਰ ਆ ਉਹ ਸਾਰੇ ਉਹਨਾਂ ਨੂੰ ਇਸ ਕਰਕੇ ਇਹਨੂੰ ਬਣਾਉਣ ਲਈ ਕਿ ਅੱਗੋਂ ਇਲੈਕਸ਼ਨ ਆ ਗਏ ਨੇ ਨੇੜੇ ਕਮਿਟੀ ਪਹਿਲਾਂ ਦੇ ਉਸ ਤੋਂ ਮਿਊਸਪੈਲਿਟੀ ਦੇ ਇਲੈਕਸ਼ਨ ਆ ਗਏ ਇਸ ਕਰਕੇ ਬਡਾਲੇ ਨੂੰ ਉਹਨਾਂ ਨੂੰ ਉਹਨਾਂ ਨੂੰ ਮਿਊਸਪੈਲਿਟੀ ਵਿੱਚ ਫਾਇਦਾ ਲੈਣ ਲਈ ਸਾਰਾ ਕੰਮ ਕਰ ਰਹੇ ਆ ਔਰ ਮਾਨ ਸਾਹਿਬ ਨੂੰ ਜੋ ਕਿਹਾ ਉਹਨਾਂ ਨੇ ਉਹ ਮਾਨ ਸਾਹਿਬ ਨੇ ਉਸ ਤਰ੍ਹਾਂ ਹੀ ਅਨਾਉਂਸ ਕਰਤਾ ਅੱਗੇ ਸੋ ਅੱਜ ਸਾਡੇ ਇਹ ਜਿਹੜੇ ਆਪਣੇ ਮਾਨਯੋਗ ਚੀਬਨੀ ਸਾਹਿਬਾ ਉਹਨਾਂ ਨੂੰ ਹੈ ਸਾਡੀ ਸਾਰੀ ਬਾਰ ਵੱਲੋਂ ਰਿਕਵੈਸਟ ਹੈ ਉਹ ਬਿਲਕੁਲ ਆਪਣੀ ਸਟੇਟਮੈਂਟ ਦੇਣ ਔਰ ਸਟੇਟਮੈਂਟ ਦੋਚਿਆ ਕਿ ਅਕਾਨਕ ਜਿਲ੍ਹਾ ਨਹੀਂ ਬਣੇਗਾ 19 ਡੇਰ ਤੱਕ ਸਾਡੀ ਬਾੜ ਦਾ ਸੰਘਰਸ਼ ਜਾਰੀ ਰਿਹਾ ਪਠਾਨਕੋਟ ਜਿਲ੍ਹਾ ਬਣਿਆ 1600 ਕਰੋੜ ਰੁਪਏ ਦਾ ਇਹ ਹੁਣ ਖਰਚਾ ਉਹ 1600 ਕਰੋੜ ਰੁਪਏ ਦਾ ਜਿਹੜਾ ਖਰਚਾ ਉਹਦੀ ਜਗ੍ਹਾ ਇਥੇ ਇਨਫਰਾਸਟ੍ਰਕਚਰ ਬਣਾਉਣ ਕੋਈ ਹੋਰ ਕੁਝ ਕਰਨ ਔਰ ਡਵੈਲਪਮੈਂਟ ਕਰਨ ਜਿਹੜਾ ਸਿਰਫ ਇਸ ਕਰਕੇ ਪੋਲੀਟੀਕਲ ਮਾਈਲੇਜ ਲੈਣ ਲਈ ਇਹ ਕਰ ਲਿਆ ਔਰ ਜਿੰਨੀਆਂ ਸੰਸਥਾ ਸਾਡੇ ਪ੍ਰਧਾਨ ਜੀ ਨੂੰ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ ਆਰ ਪੋਲੀਟੀਕਲ ਪਾਰਟੀਆਂ ਗੁਰਦਾਸਪੁਰ ਦੀਆਂ ਨੇ ਆਪ ਅਪਰੋਚ ਕੀਤਾ ਹੈ ਪ੍ਰਧਾਨ ਜੀ ਨੇ ਸਾਡੇ ਨੂੰ ਕੁਝ ਪ੍ਰਧਾਨ ਇਹਨਾਂ ਨੇ ਆਪ ਕੀਤਾ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਨਾਲ ਆ ਤੁਸੀਂ ਆਪਣੀ ਐਜੀਟੇਸ਼ਨ ਕਰੋ ਅਸੀਂ ਇਹ ਜਿਲਾ ਨਹੀਂ ਬਣ ਦੇਣਾ ਜਿੱਥੇ ਤੱਕ ਮਰਜ਼ੀ ਜਾਣਾ ਵੇ ਜਿੰਨੇ ਜੀ ਚੀਫ ਮਿਨਿਸਟਰ ਸਾਹਿਬ ਇਹ ਬਿਆਨ ਨਹੀਂ ਦਿੰਦੇ ਕਿ ਜਿਲਾ ਨਹੀਂ ਬਣੇਗਾ ਸਾਡੀ ਬਾੜ ਵਾਲਾ ਸੰਘਰਸ਼ ਜਾਰੀ ਹੈ